ਹਾਂਜੀ, ਰਾਮ ਰਾਮ ਜੀ। ਅੱਜ ਮੈਂ ਤੁਹਾਨੂੰ ਕਟਿੰਗ ਦੱਸਣ ਲੱਗੀ ਹਾਂ ਜੀ, ਫੁੱਲ ਇਲਾਸਟਿਕ ਵਾਲਾ pent palazo di cutting. ਉਹਦੇ ਲਈ ਜੀ ਸਭ ਤੋਂ ਪਹਿਲਾਂ ਮੈਂ ਆਪਾਂ ਲਵਾਂਗੇ ਜੀ ਦੋ ਦੋ ਇੰਚ ਆਪਾਂ ਨੇਫੇ ਦਾ, ਦੋ ਇੰਚ ਆਪਾਂ ਉੱਪਰੋਂ ਛੱਡਾਂਗੇ ਜੀ ਨੇਫੇ ਦਾ, ਤੇ ਦੋ ਦੋ ਇੰਚ ਤੇ ਮੈंने ਨਿਸ਼ਾਨ ਲਗਾ ਕੇ ਜੀ ਲਾਈਨ ਹੈ ਜਿਹੜੀ ਸਿੱਧੀ ਡਰਾ ਕਰ ਲਈ ਸਕੇਲ ਦੇ ਨਾਲ। ਫਿਰ ਅੱਗੇ ਆਪਾਂ ਲਵਾਂਗੇ ਜੀ ਪਲਾਜ਼ੋ ਦੀ ਲੰਬਾਈ। ਜਿੰਨੀ ਪਲਾਜ਼ੋ ਦੀ ਲੰਬਾਈ ਹੈ ਜੀ, ਪੂਰੀ ਫੁੱਲ ਲੰਬਾਈ ਉਨੀ ਹੀ ਲਗਾਵਾਂਗੇ। ਜਿਵੇਂ ਛੱਤੀ ਹੈ ਤਾਂ ਛੱਤੀ ਇੰਚ ਹੀ ਲਗਾਵਾਂਗੇ। ਤੇ ਮੈंने ਛੱਤੀ ਛੱਤੀ ਇੰਚ ਤੇ ਜਿਹੜੇ ਨਿਸ਼ਾਨ ਹੈ ਜੀ ਲਗਾ ਲਿਆ, ਤੇ ਇਹਨਾਂ ਨੂੰ ਆਪਾਂ ਲਾਈਨ ਹੈ ਜਿਹੜੀ ਇਹ ਵੀ ਆਪਾਂ ਡਰਾ ਕਰ ਲਾਂਗੇ ਸਕੇਲ ਨਾਲ। ਫਿਰ ਅੱਗੇ ਆਪਾਂ ਲਵਾਂਗੇ ਜੀ ਆਪਣੇ ਨੀਚੋਂ ਨੇੜ ਦਾ, ਜਿਹੜਾ ਆਪਾਂ ਨੀਚੋਂ ਫੋਲਡ ਕਰਨਾ ਢਾਈ ਢਾਈ ਇੰਚ ਜੀ। ਢਾਈ ਢਾਈ ਇੰਚ ਤੇ ਮੈंने ਇੱਕ ਹੋਰ ਨਿਸ਼ਾਨ ਲਗਾ ਲਿਆ ਜੀ ਨੀਚੇ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਲਗਾਵਾਂਗੇ ਜੀ। ਇਹ ਲਗਾ ਕੇ ਜੀ ਫਿਰ ਆਪਾਂ ਕਰਾਂਗੇ ਇਸ ਨੂੰ ਲਾਈਨ, ਇਹਨੂੰ ਫਿਰ ਆਪਾਂ ਸਟ੍ਰੇਟ ਹੈ ਜਿਹੜੀ ਡਰਾ ਕਰ ਲਾਂਗੇ। ਇਸ ਤਰ੍ਹਾਂ ਤੁਸੀਂ ਵੀ ਇੱਦਾਂ ਹੀ ਕਰਨਾ ਜੀ ਕਿਤੇ, ਹੈ ਨਾ? ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰੋਗੇ, ਕਨਫਿਊਜ਼ ਹੋ ਜਾਓਗੇ। ਸੋ ਇਸੇ ਤਰ੍ਹਾਂ ਲਗਾ ਕੇ ਜੀ ਨਿਸ਼ਾਨ। ਹੁਣ ਅੱਗੇ ਆਪਾਂ ਲਵਾਂਗੇ ਜੀ ਆਸਣ, ਜਿਹਨੂੰ ਆਪਾਂ ਕਹਿੰਦੇ ਝੋਲੀ। ਝੋਲੀ ਕਿੰਨੀ ਹੈ ਜੀ ਆਪਣੇ ਕੋਲ? ਤੇਰਾਂ। ਜਿੰਨੀ ਆਪਣੀ ਤਿਆਰ ਹੈ ਜੀ ਉਨੀ ਰੱਖਾਂਗੇ। ਜਿਹੜਾ ਆਪਾਂ ਨੇਫੇ ਦਾ ਛੱਡਿਆ ਹੋਇਆ ਉਹਨੂੰ ਛੱਡ ਕੇ ਉੱਥੋਂ ਨਿਸ਼ਾਨ ਲਗਾਵਾਂਗੇ ਜੀ ਤੇਰਾਂ ਤੇਰਾਂ ਤੇ। ਤੇਰਾਂ ਤੇਰਾਂ ਇੰਚ ਤੇ ਮੈंने ਜੀ ਨਿਸ਼ਾਨ ਲਗਾ ਲਿਆ, ਤੇ ਇਹਨਾਂ ਨੂੰ ਵੀ ਆਪਾਂ ਸਿੱਧਾ ਡਰਾ ਕਰ ਲਾਂਗੇ। ਇੱਥੋਂ ਕੀ ਹੈ ਜੀ, ਇੱਥੋਂ ਆਪਣੇ ਪੱਟ ਦਾ ਨਿਸ਼ਾਨ ਲੱਗਦਾ। ਇਹ ਇਹ ਪੱਟ ਦੇ ਨਿਸ਼ਾਨ ਨੂੰ ਜੀ ਹੁਣ ਜਿੰਨਾ ਆਪਣਾ ਪੱਟ ਆ ਮਿਲਦਾ ਨਾ ਕਿ ਮੇਰੇ ਕੋਲ ਹੈਗਾ ਜੀ ਪੰਦਰਾਂ ਤਾਂ ਸੋਲਾਂ ਇੰਚ, ਇੱਕ ਇੰਚ ਐਕਸਟਰਾ ਰੱਖਾਂਗੇ ਸਿਲਾਈਆਂ ਦਾ। ਸੋਲਾਂ ਰੱਖ ਕੇ ਤੇ ਦੋ ਇੰਚ ਆਪਾਂ ਅੰਦਰਲੀ ਸਾਈਡ ਨੂੰ ਘਟਾ ਕੇ ਨਿਸ਼ਾਨ ਲਗਾਵਾਂਗੇ, ਜਿਵੇਂ ਕਿ ਚੌਦਾਂ ਤੇ ਲੱਗ ਜਾਊਗਾ। ਸੋ ਉਸੇ ਤਰ੍ਹਾਂ ਜੀ ਉੱਪਰੋਂ ਜਿਹੜਾ ਆਪਣਾ ਉੱਪਰੋਂ ਆ ਜਾਂਦਾ ਇਲਾਸਟਿਕ ਵਾਲਾ, ਉੱਥੋਂ ਵੀ ਆਪਾਂ ਚੌਦਾਂ ਇੰਚ ਤੇ ਨਿਸ਼ਾਨ ਲਗਾਵਾਂਗੇ ਜੀ। ਫਿਰ ਇਹਨੂੰ ਆਪਾਂ ਆਪਸ ਦੇ ਵਿੱਚ ਮਿਲਾ ਲਾਂਗੇ। ਦੇਖੋ, ਮੈंने ਮਿਲਾ ਲਿਆ ਜੀ। ਇਹ ਆਪਣੇ ਕੋਲ ਇੱਕ ਬਾਕਸ ਤਿਆਰ ਹੋ ਗਿਆ। ਬਾਕਸ ਕੀ ਹੈ ਜੀ, ਇੱਥੇ ਆਪਾਂ ਹੁਣ ਆਪਣੀ ਝੋਲੀ ਦੀ ਕਾਟ ਪਊਗੀ। ਇਹ ਸਕੇਲ ਹੈ ਜੀ, ਆਪਣੇ ਕੋਲ ਸਕੇਲ ਆਉਂਦੇ ਆ ਕਾਟਾਂ ਲਈ, ਤੇ ਤੁਸੀਂ ਇਸ ਸਕੇਲ ਦੀ ਹੈਲਪ ਦੇ ਨਾਲ ਝੋਲੀ ਦੀ ਕਾਟ ਜਿਹੜੀ ਲਗਾ ਸਕਦੇ, ਜਿਵੇਂ ਮੈਂ ਲਗਾਈ ਹੈ ਜੀ। ਫਿਰ ਆਪਾਂ ਦੇਖਾਂਗੇ ਜੀ, ਜਿਹੜਾ ਆਪਾਂ ਆਸਣ ਰੱਖਿਆ, ਆਸਣ ਕੋਲੋਂ ਆਪਾਂ ਨਿਸ਼ਾਨ ਲਗਾਇਆ ਸੀ ਜੀ ਸੋਲਾਂ ਇੰਚ ਦਾ, ਇੱਥੋਂ ਅੱਧ ਕਰਨਾ ਜੀ, ਉੱਪਰੋਂ ਅੱਧ ਨਾ ਕਰਿਓ। ਜੇ ਉੱਪਰੋਂ ਅੱਧ ਕਰਕੇ ਲਗਾਉਂਗੇ ਤਾਂ ਤੁਹਾਡਾ ਸਾਰਾ ਪਲਾਜ਼ੋ ਗਲਤ ਹੋ ਜਾਊਗਾ ਜੀ। ਇੱਥੋਂ ਹੀ ਅੱਧ ਕਰਕੇ ਸਾਰੇ ਤੇ ਆਪਾਂ ਨਿਸ਼ਾਨ ਲਗਾਵਾਂਗੇ ਕਿ ਜਿੰਨੇ ਤੇ ਆਉਂਦਾ। ਜਿਵੇਂ ਮੇਰੇ ਕੋਲ ਅੱਠ ਇੰਚ ਤੇ ਆਇਆ ਤਾਂ ਮੈंने ਸਾਰੇ ਨਿਸ਼ਾਨ ਅੱਠ ਅੱਠ ਇੰਚ ਤੇ ਲਗਾ ਕੇ ਜੀ ਲਾਈਨ ਹੈ ਜਿਹੜੀ ਸਿੱਧੀ ਡਰਾ ਕਰ ਲਈ ਆ। ਦੇਖੋ, ਲਾਈਨ ਡਰਾ ਕਰ ਰਹੀ ਹਾਂ। ਤੇ ਇਸੇ ਤਰ੍ਹਾਂ ਜੀ ਆਪਾਂ ਇਹ ਕਰਨਾ। ਤੁਸੀਂ ਵੀ ਇਹ ਚੀਜ਼ਾਂ ਦਾ ਧਿਆਨ ਰੱਖਿਓ ਜੀ। ਕਈ ਵਾਰੀ ਹੈ ਨਾ ਹੋ ਜਾਂਦਾ, ਜੇ ਨਹੀਂ ਕੋਈ ਸਮਝ ਦੇ ਵਿੱਚ ਆਊਗਾ, ਦੁਬਾਰਾ ਵੀਡੀਓ ਨੂੰ ਦੇਖ ਕੇ ਦੁਬਾਰਾ ਤੁਸੀਂ ਉਹ ਕਰ ਸਕਦੇ ਹੋ। ਤੇ ਅੱਠ ਅੱਠ ਇੰਚ ਤੇ ਦੇਖੋ ਮੈंने ਉਹ ਕੀਤਾ ਅੱਧ ਕਰਕੇ। ਤੇ ਹੁਣ ਆਪਾਂ ਲਵਾਂਗੇ ਜੀ ਮੂਰੀ। ਮੂਰੀ ਜਿਵੇਂ ਮੇਰੇ ਕੋਲ ਹੈਗੀ ਜੀ ਸਾਢੇ ਸੱਤ ਤਿਆਰ ਹੈ ਜੀ ਕਸਟਮਰ ਦੀ, ਤਾਂ ਆਪਾਂ ਅੱਠ ਇੰਚ ਲਵਾਂਗੇ। ਅੱਠ ਇੰਚ ਮਤਲਬ ਕਿ ਅੱਧ ਕਰਕੇ ਜੀ ਚਾਰ ਇੰਚ ਉੱਧਰ ਰੱਖ ਲਾਂਗੇ, ਚਾਰ ਇੰਚ ਉੱਧਰ ਰੱਖ ਲਾਂਗੇ। ਤੇ ਮੈंने ਲਗਾ ਲਿਆ ਨਿਸ਼ਾਨ ਜੀ। ਹੁਣ ਇਹ ਆਪਣੇ ਕੋਲ ਹੈਗੀ ਜੀ ਸਕੇਲ। ਸਕੇਲ ਦੀ ਹੈਲਪ ਦੇ ਨਾਲ ਜਿੱਥੋਂ ਆਪਾਂ ਝੋਲੀ ਦਾ ਨਿਸ਼ਾਨ ਲਗਾਇਆ ਤੇ ਨੀਚੇ ਮੂਰੀ ਦਾ ਨਿਸ਼ਾਨ ਲਗਾਇਆ, ਆਪਸ 'ਚ ਇਹਨਾਂ ਨੂੰ ਮਿਲਾ ਲਾਂਗੇ। ਇਸੇ ਤਰ੍ਹਾਂ ਉਲਟਾ ਕੇ ਜੀ ਦੂਸਰੀ ਸਾਈਡ ਤੇ ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਨਿਸ਼ਾਨ ਲਗਾਉਣਾ ਜੀ। ਇਹ ਨਿਸ਼ਾਨ ਲੱਗ ਗਿਆ ਜੀ। ਤੇ ਫਿਰ ਦੇਖੋ ਜੀ ਕਿ ਆਪਣੀ ਹੁਣ ਇਹ ਜਿਹੜਾ ਆਪਾਂ ਨੀਚੋਂ ਲਗਾਇਆ ਜੀ, ਇਹਨੂੰ ਵੀ ਆਪਾਂ ਕਟਿੰਗ ਕਰਨੀ ਹੈ, ਇਸ ਕਰਕੇ ਇਸ ਤਰ੍ਹਾਂ ਲਗਾਈ ਹੈ ਜੀ। ਤੇ ਇੱਕ ਇੰਚ ਆਪਾਂ ਉੱਪਰੋਂ ਜੀ ਕਾਟ ਪਾਵਾਂਗੇ, ਜਿਹੜੀ ਕਿ ਆਪਣੀ ਮੀਨਸ ਅੱਗੇ ਪਿੱਛੇ ਦੀ ਜਿਹੜੀ ਆਪਣੀ ਹੁੰਦੀ ਹੈ ਜੀ। ਇਹ ਮੈंने ਇੱਕ ਇੰਚ ਡਾਊਨ ਦੇ ਵਿੱਚ ਨਿਸ਼ਾਨ ਲਗਾ ਕੇ ਸਕੇਲ ਨਾਲ ਇਹਨੂੰ ਰੇਵ ਦੇ ਵਿੱਚ ਮੀਨਸ ਹੈ ਨਾ ਤਿਰਛੇ ਲੋਟ ਮੈंने ਮਿਲਾਤਾ ਜੀ। ਹੁਣ ਆਪਾਂ ਕਰਾਂਗੇ ਜੀ ਪਲਾਜ਼ੋ ਦੀ ਕਟਾਈ। ਇਹ ਆਪਣੇ ਜੀ ਫਰੰਟ ਪੱਲੇ ਆ ਜਿਹੜੇ ਜੀ, ਆਪਣੇ ਫਰੰਟ ਪੱਲਿਆਂ ਦੇ ਇਹ ਨਿਸ਼ਾਨ ਜਿਹੜੇ ਲੱਗ ਚੁੱਕੇ ਆ ਜੀ। ਤੇ ਹੁਣ ਆਪਾਂ ਇਹਦੀ ਕਰਨ ਲੱਗੇ ਜੀ ਕਟਾਈ। ਜਦੋਂ ਤੱਕ ਇਹ ਕਟਾਈ ਹੋ ਰਹੀ ਹੈ ਜੀ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਜੇ ਤੁਸੀਂ ਇਸ ਤਰ੍ਹਾਂ ਪਲਾਜ਼ੋ ਕੱਟਦੇ ਹੋ ਤਾਂ ਤੁਹਾਡੇ ਪਲਾਜ਼ੋ ਦੀ ਕਿਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਗਾ, ਪਤਾ ਲੱਗਿਆ ਸਾਨੂੰ, ਹੈ ਨਾ। ਕਈ ਕਈ ਵਾਰੀ ਹੁੰਦਾ ਕਿ ਸੀਨ ਵਗੈਰਾ ਚੜ੍ਹਦੀ ਹੈ ਜਾਂ ਸਾਨੂੰ ਨਹੀਂ ਸਮਝ ਦੇ ਵਿੱਚ ਆ ਰਿਹਾ, ਤਾਂ ਤੁਸੀਂ ਇਸ ਤਰ੍ਹਾਂ ਮੇਰੇ ਪਲਾਜ਼ੋ ਨੂੰ ਦੇਖ ਕੇ, ਤੁਸੀਂ ਮੇਰੇ ਕਟਿੰਗ ਦੇਖ ਕੇ ਤੁਸੀਂ ਇਸ ਤਰ੍ਹਾਂ ਕੱਟ ਕੇ ਤੇ ਇਹਨੂੰ ਸਟਿਚ ਕਰਿਓ ਜੀ। ਤੇ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰਾ ਕੱਟਿਆ ਹੋਇਆ ਪਲਾਜ਼ੋ ਕਿੱਦਾਂ ਲੱਗਿਆ ਜੀ, ਹੈ ਨਾ। ਤੇ ਮੈਨੂੰ ਜ਼ਰੂਰ ਦੱਸਿਓ ਜੀ, ਮੈਨੂੰ ਵੀ ਪਤਾ ਲੱਗੂਗਾ ਕਿ ਮੇਰੀ ਵੀਡੀਓਜ਼ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਨਾਲ ਤੁਸੀਂ ਆਪਣੀ ਲੋਕੇਸ਼ਨ ਹੋ ਸਕੇ ਤਾਂ ਲੋਕੇਸ਼ਨ ਵੀ ਪਾਈਓ ਜੀ। ਇਹ ਹੁਣ ਆਪਣੇ ਫਰੰਟ ਪੱਲੇ ਆ ਜਿਹੜੇ ਕੱਟ ਚੁੱਕੇ ਆ ਜੀ, ਕੱਲੀ ਝੋਲੇ ਵਾਲੇ ਪਾਸੇ ਕੱਟਿਆ ਮੈंने। ਹੁਣ ਆਪਾਂ ਕੱਟਾਂਗੇ ਜੀ ਬੈਕ ਪੱਲੇ। ਬੈਕ ਪੱਲਿਆਂ ਵਾਸਤੇ ਮੈंने ਕੱਪੜਾ ਵਿਛਾ ਲਿਆ ਜੀ, ਉੱਤੇ ਆਪਾਂ ਵਿਛਾਵਾਂਗੇ ਫਰੰਟ ਪੱਲੇ। ਫਰੰਟ ਪੱਲੇ ਨੂੰ ਹਮੇਸ਼ਾ ਜੀ ਥੋੜ੍ਹਾ ਡਾਊਨ ਕਰਕੇ ਵਿਛਾਈਓ, ਕਿਉਂਕਿ ਪਿਛਲੀ ਜਿਹੜੀ ਝੋਲੀ ਵਾਲੇ ਪਾਸੋਂ ਹੈ ਜੀ, ਆਪਾਂ ਥੋੜ੍ਹਾ ਉੱਪਰ ਨੂੰ ਆਪਾਂ ਕੱਪੜਾ ਲਵਾਂਗੇ। ਜਿਵੇਂ ਕਿ ਆਪਾਂ ਮੂਹਰਲੇ ਪੱਲਿਆਂ ਦੇ ਆਪਾਂ ਨੀਚੇ ਨੂੰ ਲੈਤਾ ਜੀ, ਡੂੰਘਾਈ ਦੇ ਵਿੱਚ ਕਾਟ ਪਾਈ ਹੈ ਇੱਕ ਇੰਚ, ਤਾਂ ਪਿਛਲੇ ਦੀ ਆਪਾਂ ਵੱਧ ਕੇ ਲਵਾਂਗੇ ਜੀ ਥੋੜ੍ਹੀ ਜਿਹੀ। ਇਸ ਕਰਕੇ ਕੱਪੜੇ ਨੂੰ ਥੋੜ੍ਹਾ ਡਾਊਨ ਕਰਕੇ ਵਿਛਾਈਓ। ਹੁਣ ਆਪਾਂ ਕੱਪੜਾ ਜਿਹੜਾ ਸੈੱਟ ਕਰ ਲਿਆ ਜੀ। ਜਿਹੜੇ ਆਪਣਾ ਜਿੱਥੋਂ ਆਸਣ ਦੇ ਨਿਸ਼ਾਨ ਲੱਗਿਆ ਸੀ ਜੀ, ਦੇਖੋ ਤੁਸੀਂ, ਦੇਖੋ ਜੀ ਮੈਂ ਸਕੇਲ ਤੇ ਇੱਥੋਂ ਸਿੱਧਾ ਸਟ੍ਰੇਟ ਲਾਈਨ ਫੇਰ ਲਗਾ ਲਾਂਗੇ। ਇੱਥੋਂ ਆਪਾਂ ਲਵਾਂਗੇ ਜੀ ਤਿੰਨ ਇੰਚ। ਇੱਥੋਂ ਆਪਾਂ ਹੁਣ ਤਿੰਨ ਇੰਚ ਦਾ ਮਾਰਜਨ ਰੱਖਾਂਗੇ ਜੀ। ਤਿੰਨ ਇੰਚ ਦਾ ਇਹ ਮਾਰਜਨ ਰੱਖ ਕੇ ਤੇ ਜਿਹੜਾ ਆਪਣੇ ਬੈਕ ਪੱਲੇ ਦਾ ਵੱਧ ਕੇ ਰੱਖਣਾ ਜੀ, ਇਹ ਦੋ ਦੋ ਇੰਚ ਤੇ ਰੱਖਾਂਗੇ। ਦੋ ਦੋ ਇੰਚ ਤੇ ਆਪਾਂ ਰੱਖ ਕੇ ਜੀ ਸਕੇਲ ਦੇ ਨਾਲ ਆਪਾਂ ਇਹਨੂੰ ਲਾਈਨ ਨੂੰ ਜਿਹੜੀ ਡਰਾ ਕਰ ਲਾਂਗੇ ਸਿੱਧੀ। ਇਹ ਦੇਖੋ ਜੀ, ਹੁਣ ਮੈਂ ਲਾਈਨ ਨੂੰ ਜਿਹੜੀ ਡਰਾ ਕਰ ਰਹੀ ਹਾਂ। ਤੇ ਫਿਰ ਆਪਾਂ ਲਗਾਵਾਂਗੇ ਜੀ ਆਸਨ ਦਾ, ਕਿਉਂਕਿ ਬੈਕ ਪੱਲੇ ਕੀ ਹੈ ਜੀ ਥੋੜ੍ਹੇ ਜਿਹੇ ਵੱਡੇ ਹੁੰਦੇ ਆ ਪਲਾਜ਼ੋ ਦੇ ਹਮੇਸ਼ਾ। ਤੇ ਆਹ ਦੇਖੋ ਜੀ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਵੱਧ ਕੇ ਲੈਣ ਵਾਸਤੇ ਇੱਕ ਇੰਚ ਆਪਾਂ ਲਿੱਤਾ ਜੀ, ਇਹ ਐਸਾ ਜੀ ਵੱਧ ਕੇ ਇੱਧਰੋਂ ਲਿੱਤਾ। ਤੇ ਇਹਨੂੰ ਵੀ ਆਪਾਂ ਤਿਰਛੇ ਲੋਟ ਮਿਲਾਵਾਂਗੇ, ਜਿਹੜੇ ਮੂਹਰਲੇ ਪੱਲੇ ਆ ਜੀ, ਮੂਹਰਲੇ ਪੱਲਿਆਂ ਦੇ ਨਾਲ ਮਿਲਾਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਹਨਾ। ਤੇ ਆਸਣ ਵਾਲੇ ਪਾਸੋਂ ਲਗਾਉਣੀ ਹੈ ਜੀ, ਭੁੱਲ ਕੇ ਕਿਤੇ ਦੂਸਰੀ ਦੂਸਰੀ ਸਾਈਡ ਨਾ ਲਗਾ ਲਿਓ, ਦੂਸਰੀ ਸਾਈਡ ਲਗਾਉਂਗੇ ਤਾਂ ਗਲਤ ਹੋ ਜਾਊਗਾ। ਸੋ ਇਸ ਤਰ੍ਹਾਂ ਜੀ ਲਗਾ ਕੇ ਫਿਰ ਆਪਾਂ ਆਸਣ ਦੀ ਨਿਸ਼ਾਨ ਲਗਾ ਲਿਆ ਜੀ। ਫਿਰ ਆਪਾਂ ਲਗਾਵਾਂਗੇ ਜੀ ਸਾਈਡ ਜਿਹੜੀ ਲੱਤ ਵਾਲੀ ਸੀਨ ਦੀ ਨਿਸ਼ਾਨ ਹੈ ਜੀ। ਇੱਥੋਂ ਰੱਖਾਂਗੇ ਸਕੇਲ ਨੂੰ ਆਪਾਂ ਨੀਚੇ ਤੱਕ ਲਿਜਾ ਕੇ ਆਪਾਂ ਨਾਲ ਮਿਲਾ ਕੇ ਤੇ ਆਪਾਂ ਲਗਾ ਕੇ ਨਿਸ਼ਾਨ ਲਗਾਵਾਂਗੇ ਜੀ। ਇਹ ਹੁਣ ਆਪਣੇ ਹੋ ਗਏ ਜੀ ਬੈਕ ਪੱਲੇ। ਹੁਣ ਆਪਾਂ ਕਰਾਂਗੇ ਜੀ ਬੈਕ ਪੱਲਿਆਂ ਦੀ ਕਟਿੰਗ। ਦੇਖੋ, ਬੈਕ ਪੱਲਿਆਂ ਦੀ ਪਹਿਲਾਂ ਮੈंने ਕੀਤੀ ਹੈ ਜੀ ਆਸਣ ਦੀ ਕਟਾਈ।
ਪਹਿਲਾਂ ਆਪਾਂ ਕਰ ਰਹੇ ਹਾਂ ਜੀ ਆਸਣ ਦੀ ਕਟਾਈ ਤੇ ਫਿਰ ਆਪਾਂ ਨਾਲ ਲੈ ਕੇ ਚੱਲਾਂਗੇ ਜੀ ਜਿਹੜੀ ਜਿਹੜੀ ਵਿਚਾਲੇ ਆਪਾਂ ਝੋਲੀ ਵਾਲੀ ਸੀਨ ਕਹਿ ਦਿੰਦੇ ਹਾਂ ਜਾਂ ਮਤਲਬ ਕਿ ਲੱਤ ਵਾਲੀ ਸੀਨ ਵੀ ਕਹਿ ਦਿੰਦੇ ਹੈਗੇ ਇਹਨੂੰ ਬਹੁਤ ਲੋਕ। ਤੇ ਇਸ ਤਰ੍ਹਾਂ ਜੀ ਦੇਖੋ, ਇਹ ਆਪਣੀ ਹੁਣ ਲੱਤ ਵਾਲੀ ਕਟਾਈ ਹੈ ਜਿਹੜੀ ਇਹ ਹੋ ਰਹੀ ਹੈ ਜੀ। ਨੀਚੋਂ ਜੀ ਦੋਨੇ ਪੱਲਿਆਂ ਨੂੰ ਇੱਕ ਸਾਰ ਕੱਟਾਂਗੇ, ਇਹ ਵਧਮਾ ਘਟਮਾ ਨਹੀਂ ਹੋਣਾ ਚਾਹੀਦਾ ਹੈਗਾ। ਇੱਕ ਸਾਰ ਆਪਾਂ ਇੱਕ ਬਰਾਬਰ ਤੇ ਕੱਟ ਲਾਂਗੇ ਜੀ। ਹੁਣ ਤੁਸੀਂ ਕਹੋਗੇ ਇੰਨੇ ਨਿਸ਼ਾਨ ਲੱਗੇ ਹੋਏ ਆ, ਕਟਾਈ ਨਹੀਂ ਕੀਤੀ। ਤੁਸੀਂ ਦੇਖੋ ਜੀ, ਹੁਣ ਮੈਂ ਜਿਹੜੀ ਸਾਈਡ ਤੇ ਆਏ ਵਾਲਾ ਨਿਸ਼ਾਨ ਲਗਾਇਆ ਸੀ ਜੀ, ਇਹ ਆਪਾਂ ਚਾਰੇ ਪੱਲਿਆਂ ਦੀ ਇਕੱਠਿਆਂ ਦੀ ਕਟਾਈ ਕਰਾਂਗੇ। ਇਕੱਠਿਆਂ ਦੀ ਕਟਾਈ ਕਰਨ 'ਚ ਇਹ ਫਾਇਦਾ ਜੀ, ਕਈ ਵਾਰੀ ਹੈ ਨਾ ਜਦੋਂ ਆਪਾਂ ਧਰਦੇ ਆ ਮੂਹਰਲੇ ਪੱਲੇ ਪਿਛਲੇ ਪੱਲਿਆਂ ਦੇ ਉੱਤੇ, ਜੇ ਆਪਾਂ ਹੁਣ ਪਹਿਲਾਂ ਹੀ ਕੱਟ ਲਈਏ ਤਾਂ ਕਈ ਵਾਰੀ ਕੀ ਹੈ ਇੱਧਰ ਉੱਧਰ ਹੋ ਜਾਂਦੇ ਆ ਪੱਲੇ। ਸੋ ਇਸ ਕਰਕੇ ਇਕੱਠਿਆਂ ਦੀ ਕਟਿੰਗ ਕਰ ਦਿਓ। ਸੋ ਹੁਣ ਇਸ ਤਰ੍ਹਾਂ ਜੀ ਮੈਂ ਇਹ ਜਿਹੜੀ ਆਪਾਂ ਮੂਹਰਲੀ ਇੱਕ ਇੰਚ ਤੇ ਡੂੰਘਾਈ ਦੇ ਵਿੱਚ ਕਾਟ ਲਾਈ ਸੀਗੀ, ਨਿਸ਼ਾਨ ਲਾਇਆ ਸੀ, ਪਹਿਲਾਂ ਇਹਨੂੰ ਕੱਟਾਂਗੇ, ਫਿਰ ਆਪਾਂ ਇਸੇ ਤਰ੍ਹਾਂ ਜੀ ਪਿਛਲੇ ਨੂੰ ਕੱਟਾਂਗੇ। ਮੈਂ ਤੁਹਾਨੂੰ ਕੱਟ ਕੇ ਦਿਖਾ ਰਹੀ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਸੋ ਇਹ ਹੁਣ ਆਪਾਂ ਕਰਤੇ ਜੀ ਬੈਕ ਪੱਲਿਆਂ ਦੀ ਵੀ ਝੋਲੇ ਉੱਪਰੋਂ ਜਿਹੜੀ ਆਪਾਂ ਨਿਸ਼ਾਨ ਲਗਾਇਆ ਸੀ ਉੱਪਰ ਨੂੰ ਇੱਕ ਇੰਚ, ਇਹ ਵੀ ਆਪਾਂ ਕੱਟ ਲਿਆ ਜੀ। ਇਹ ਹੁਣ ਹੋ ਗਈ ਜੀ ਆਪਣੀ ਪਲਾਜ਼ੋ ਦੀ ਕਟਿੰਗ। ਤੇ ਦੇਖੋ ਜੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਜੀ ਆਪਣੀ ਪਾਕਟ। ਪਾਕਟ ਦੀ ਕਟਿੰਗ ਵੀ ਤੁਹਾਨੂੰ ਦੱਸਣ ਲੱਗੀ ਹਾਂ ਜੀ। ਪਾਕਟ ਵਾਸਤੇ ਆਪਾਂ ਨੂੰ ਚਾਹੀਦਾ ਜੀ ਤੇਰਾਂ ਇੰਚ ਲੰਬੀ ਪਾਕਟ ਦਾ ਚਾਹੀਦਾ ਤੇ ਸਾਢੇ ਛੇ ਇੰਚ ਆਪਾਂ ਲਵਾਂਗੇ ਚੌੜੀ। ਸਾਢੇ ਛੇ ਇੰਚ ਚੌੜੀ ਬਹੁਤ ਹੈ ਜੀ, ਹੈ ਨਾ। ਸਾਢੇ ਛੇ ਇੰਚ ਚੌੜੀ ਲਗਾ ਕੇ ਤੇਰਾਂ ਇੰਚ ਆਪਾਂ ਲੰਬੀ ਲਗਾ ਕੇ ਤੇ ਆਪਣੀ ਪਾਕਟ ਹੋ ਜੂਗੀ ਜੀ ਕਟਿੰਗ। ਤੁਹਾਨੂੰ ਦਿਖਾਉਂਦੀ ਹਾਂ ਜੀ। ਆਹ ਦੇਖੋ, ਤੇਰਾਂ ਤੇਰਾਂ ਇੰਚ ਲੰਬਾਈ ਲਗਾ ਕੇ ਮੈंने ਇਹ ਆਪਾਂ ਕਰ ਲਈਏ ਜੀ ਕਟਿੰਗ। ਹੁਣ ਆਪਾਂ ਕਰਨ ਲੱਗੇ ਜੀ ਇਹਦੀ ਪਾਕਟ ਦੀ ਕਟਿੰਗ ਕਰਕੇ ਜੀ ਇਹਦੀ ਕਟਿੰਗ। ਤੁਹਾਨੂੰ ਇੱਕ ਚੀਜ਼ ਹੋਰ ਦੱਸੂਗੀ ਜੀ ਇਹਦੇ ਵਿੱਚ। ਤੁਸੀਂ ਦੇਖੋ ਜੀ, ਹੁਣ ਇਹ ਆਪਣੀ ਕਟਿੰਗ ਹੋ ਗਈ। ਇਹ ਦੇਖੋ, ਡਬਲ ਕੱਪੜਾ ਸੀਗਾ, ਬੰਦ ਵਾਲੀ ਸਾਈਡ ਤੋਂ ਨਹੀਂ ਆਪਾਂ ਕੱਟਣਾ, ਖੁੱਲ੍ਹੇ ਵਾਲੀ ਸਾਈਡ ਤੋਂ ਕੱਟਣੀ ਆ। ਤੇ ਇਹ ਥੋੜ੍ਹੀ ਜਿਹੀ ਆਪਾਂ ਗੁਲਾਈ ਦੇ ਵਿੱਚ ਸ਼ੇਪ ਦੇਵਾਂਗੇ ਤਾਂ ਕਿ ਆਪਣੀ ਉਹ ਹੋ ਜੇ ਜੀ। ਮੇਰੀ ਵੀਡੀਓ ਦੇਖਣ ਲਈ ਧੰਨਵਾਦ ਜੀ।